ਲੈ ਵੀ ਮਿੱਤਰੋ, ਪਲਾਟਾਂ 'ਚ ਨਾ ਇੱਕ ਆਹ ਚੀਜ਼ ਹੁੰਦੀ ਹੈਗੀ ਕੰਡਿਆਂ ਵਾਲੀ। ਆਪਾਂ ਰਾਜੂ ਤੋਂ ਪੁੱਛਦੇ ਆ ਵੀ ਹੈ ਇਹ ਕੀ ਹੈ। ਕਿਉਂ ਰਾਜੂ, ਕੀ ਚੀਜ਼ ਹੈ ਬਈ ਇਹ?
ਇੱਕ ਤਾਂ ਹੁੰਦਾ ਅੱਕ,
ਇੱਕ ਤਾਂ ਅੱਕ ਹੁੰਦਾ, ਹਾਂ, ਪਲਾਟਾਂ 'ਚ ਹਨਾ।
ਦੇਸੀ ਅੱਕ।
ਹਾਂ,
ਇਹ ਹੈ ਧਤੂਰਾ।
ਧਤੂਰਾ।
ਹਾਂ, ਲੋਕ ਕਹਿੰਦੇ ਨੇ ਅੱਕ ਧਤੂਰਾ, ਗਾਂਜਾ ਸੁਲਫਾ, ਉਹ ਚੀਜ਼ ਹੈ ਇਹ।
ਹਾਂ ਹਾਂ, ਉਹ ਚੀਜ਼ ਹੈ ਇਹ।
ਹਾਂ, ਇਹ ਧਤੂਰੇ ਦੇ ਵਿੱਚ ਕਈ ਗੁਣ ਨੇ।
ਠੀਕ ਆ। ਕਿਹੜੇ ਕਿਹੜੇ ਗੁਣ ਨੇ ਬਈ ਇਹਦੇ ਵਿੱਚ?
ਇਹ ਗੁਣ ਮੈਂ ਤੈਨੂੰ ਦੱਸਦਾ।
ਹੂੰ
ਇਸ ਧਤੂਰੇ ਨੂੰ ਫੂਕ ਕੇ ਇਹਦੀ ਰਾਖ ਬਣਾ ਲਓ
ਹੂੰ ਠੀਕ ਆ। ਕੱਚੇ ਨੂੰ ਕਿ ਪੱਕੇ ਨੂੰ?
ਪੱਕਿਆਂ ਨੂੰ, ਇਹਦੇ ਬਣ ਜਾਣਗੇ ਕੌੜੇ ਕੁਚਲੇ।
ਪੱਕਿਆਂ ਨੂੰ। ਕੁਚਲੇ।
ਸਿਆਲ ਦੇ ਮਹੀਨੇ ਰਾਖ ਬਣਾ ਕੇ ਤੂੰ ਇੱਕ ਫੱਕੀ ਲਾ ਲੈ, ਤੈਨੂੰ ਠੰਡ ਨਹੀਂ ਲੱਗੂਗੀ, ਨਾ ਨਜ਼ਲਾ, ਨਾ ਜ਼ੁਕਾਮ, ਨਾ ਖੰਘ, ਨਾ ਖੁਰਕੀ।
ਹੂੰ ਹੂੰ ਅੱਛਾ, ਠੀਕ ਆ। ਗਰਮ ਹੁੰਦਾ ਏ।
ਪੂਰਾ ਗਰਮ। ਮੈਂ ਕਹਿੰਦਾ ਤੂੰ ਐ ਪਾਣੀ ਪੀਵੇਂਗਾ ਸਿਆਲ ਦੇ ਮਹੀਨੇ, ਕੱਪੜੇ ਕੱਢ ਕੇ ਫਿਰੀ ਧੁੰਦ 'ਚ।
ਅੱਛਾ। ਹਾਂ,
ਇਹਦੇ ਕਈ ਗੁਣ ਨੇ, ਲੋਕਾਂ ਨੂੰ ਪਤਾ ਨਹੀਂ।
ਠੀਕ ਆ।
ਬੈਬਾਦੀ ਤੋਂ ਬੱਕਰੀਆਂ ਨੂੰ ਭੁੰਨ ਕੇ ਦੇ ਦੇ ਨੂਣ ਪਾ ਕੇ, ਊਠ ਨੂੰ, ਬੋਤੇ ਨੂੰ, ਗਧੇ ਘੋੜੇ ਨੂੰ ਦੇ ਦੇ ਬੈਬਾਦੀ ਤੋਂ, ਇਹਨਾਂ ਨੂੰ ਭੁੰਨ ਕੇ ਰਾਖ ਬਣਾ ਕੇ ਨਾਲ ਨਾਲ ਪਾਣੀ ਚ ਘੋਲ ਕੇ।
ਹੂੰ ਨੂਣ ਪਾ ਕੇ। ਹੂੰ ਠੀਕ ਆ। ਹਾਂ, ਠੀਕ ਆ।
ਇਹਦੇ ਕਈ ਗੁਣ ਨੇ। ਅਸੀਂ ਤਾਂ ਹਰੇਕ ਨੂੰ ਜੜੀਆਂ ਬੂਟੀਆਂ ਵੀ ਦੱਸਦੇ ਆਂ, ਤਾਂ ਵੀ ਗਾਲਾਂ ਦਿੰਦੇ ਨੇ ਲੋਕ।
ਹਾਂ, ਇਹ ਆਪਣੇ ਆਮ ਹੁੰਦੀ ਹੈ ਚੀਜ਼ ਇਹ ਤਾਂ।
ਇਹ ਆਪਣੇ ਤਾਂ ਬਾਈ ਦੇਸੀ ਦਵਾਈ ਇੰਨੀ ਹੈ ਨਾ, ਹੱਦੋਂ ਪਰੇ।
ਹੂੰ ਠੀਕ ਆ,
ਹਾਂ,
ਸਹੀ ਗੱਲ ਆ।
ਤੇ ਜੇ ਆਪਾਂ ਕਹਿੰਦੇ ਆ ਸੱਪ ਲੜ ਗਿਆ, ਸੱਪ ਦੀਆਂ ਕਈ ਦਵਾਈਆਂ ਨੇ।
ਹੂੰ ਕਿਵੇਂ?
ਸੱਪ ਦੀ ਤਾਂ ਪੁੱਠ ਕੰਡਾ ਨਹੀਂ ਹੁੰਦਾ, ਪੁੱਠ ਕੰਡੇ ਨੂੰ ਜਾ ਕੇ ਰਗੜ ਕੇ ਇੱਕ ਫੱਕੀ ਲਾ ਲੈ, ਤੇਰੇ ਸੱਪ ਲੜਿਆ ਹੋਇਆ ਦਾ ਜ਼ਹਿਰ ਉਤਰ ਜੂਗਾ।
ਹਾਂ, ਹੁੰਦਾ। ਹੂੰ ਹਾਂ, ਅੱਛਾ, ਪੱਕੀ ਗੱਲ ਆ।
ਪੱਕੀ ਗੱਲ ਹੈ। ਹਾਂ, ਨਿਉਲਾ ਸੱਪ ਦੇ ਦੰਦੀ ਵੱਢ ਕੇ ਜਾ ਕੇ ਪੁੱਠ ਕੰਡੇ ਦਾ ਪੱਤਾ ਚੱਟਦਾ ਨਾਲ ਦੀ ਨਾਲ।
ਠੀਕ ਆ। ਹਾਂ, ਅੱਛਾ, ਨਾਲ ਦੀ ਨਾਲ ਜ਼ਹਿਰ ਤਾਰਨ ਵਾਸਤੇ।
ਹਾਂ ਹਾਂ, ਜ਼ਹਿਰ ਤਾਰਨ ਵਾਸਤੇ ਭੱਜ ਕੇ ਜਾਊ ਪੁੱਠ ਕੰਡੇ 'ਚ।
ਹੂੰ
ਪੰਜਾਬ ਦੇ ਵਿੱਚ ਦਵਾਈਆਂ ਇੰਨੀਆਂ ਪਈਆਂ ਨੇ ਜਿਹੜਾ ਕੋਈ ਲੋਕਾਂ ਨੂੰ ਪਤਾ ਹੀ ਨਹੀਂ, ਦੇਸੀ,
ਹੂੰ ਹੂੰ ਦੇਸੀ
ਪਰ ਲੋਕ ਵਰਤਦੇ ਨਹੀਂ। ਜੇ ਹੁਣ ਮੈਂ ਆ ਕਹੂੰਗਾ ਵੀ ਆਹ ਚੀਜ਼ ਕੰਮ ਆਉਂਦੀ ਹੈ, ਕਹਿਣਗੇ ਸਾਲਾ ਪਾਗਲ ਹੈ, ਤਾਂ ਗਾਲਾਂ ਕੱਢਣਗੇ, ਭਕਾਈ ਕਰਦਾ।
ਵਰਤੇਗਾ ਇਹ ਤਾਂ। ਹੂੰ ਹਾਂ, ਗਾਲਾਂ ਕੱਢਣਗੇ ਕਮੈਂਟ।
ਇਹ ਚੀਜ਼ 'ਚ ਬੜੇ ਗੁਣ ਨੇ।
ਹੂੰ
ਸੁਲਫਾ, ਗਾਂਜਾ, ਭੰਗ, ਧਤੂਰਾ, ਜਿਹੜਾ ਪੀਊਗਾ ਕੰਮ ਕਰੂਗਾ ਪੂਰਾ।
ਹਾਂ, ਅੱਛਾ, ਠੀਕ ਹੈ।
ਹਾਂ,
ਇਹ ਤਾਂ ਗੱਲ ਪੱਕੀ ਆ। ਰਾਜੂ ਦੀ ਵੀ ਦੇਖ ਸਕਦੇ ਹੋ ਤੇ ਇੰਨੇ ਗੁਣ ਨੇ, ਜਾਣੀ ਕਿ ਆ ਚੀਜ਼ ਦੇ, ਨਿੱਕੀ ਜੀ ਦੇ ਨਾ ਕੰਡਿਆਂ ਵਾਲੀ ਦੇ ਪੱਕ ਜੂ।
ਭੰਗ ਮੰਗੇ ਭੂੰਗੜੇ,
ਹਾਂ,
ਸੁਲਫਾ ਮੰਗੇ ਘਿਓ,
ਅੱਛਾ,
ਜਿੰਨਾ ਪੀਣਾ ਤਾਂ ਓਨਾ ਪੀ, ਜ਼ਿੰਦਗੀ 'ਚ ਜੀ।
ਹਾਂ ਜੀ।
ਠੰਡਾ ਨਸ਼ਾ ਹੈ।
ਠੰਡਾ ਨਸ਼ਾ।
ਘਿਓ ਵੀ ਠੰਡਾ, ਸੁਲਫਾ ਵੀ ਠੰਡਾ।
ਹੂੰ ਹੂੰ
ਜੇ ਸੁਲਫਾ ਪੀ ਕੇ ਕਿਸੇ ਨੂੰ ਚੜ ਜੇ ਤਾਂ ਉਹਦੇ ਉੱਤੋਂ ਦੀ ਘਿਓ ਪੀਓ ਬੰਦਾ।
ਹੂੰ ਠੀਕ ਆ।
ਜਿੰਨਾ ਪੀ ਸਕਦਾ ਹੈ, ਘਿਓ ਦੇ ਨਾਲ ਸੈੱਟ ਆ ਜੂ ਬੰਦਾ।
ਹੂੰ ਠੀਕ ਆ।
ਜੇ ਦਿਮਾਗ ਨੂੰ ਸੁਲਫਾ ਗਾਂਜਾ ਚੜ ਜੇ।
ਠੀਕ ਆ, ਪੀਓ ਹੀ ਨਾ ਵੈਸੇ ਤਾਂ ਨਾ ਊਂ ਤਾਂ ਬਿਨਾਂ।
ਚਲੋ ਵੀ ਬੇਦਮਾਗੇ ਪੀਂਦੇ ਵੀ ਨਹੀਂ ਭਾਈ।
ਹਾਂ, ਉਹ ਗਲਤ ਗੱਲ ਹੈਗੀ ਨਾ, ਗਲਤ ਗੱਲ ਹੈ ਕਿ ਨਸ਼ਾ ਨਹੀਂ ਕਰਨਾ ਚਾਹੀਦਾ, ਨਸ਼ਾ ਨਹੀਂ ਕਰਨਾ।
ਗਲਤ ਗੱਲ। ਨਸ਼ਾ ਨਹੀਂ ਕਰਨਾ ਚਾਹੀਦਾ।
ਹਾਂ, ਨਸ਼ਾ।
ਤੇ ਆ ਜਾਓ ਹੁਣ ਇੱਧਰ ਭੇਡਾਂ ਕਨੀ।